ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਹੈ ਸਾਰੇ ਠੀਕ ਹੋਵੋਗੇ। ਵੱਡੇ ਪੈਰੀ ਗਿਆ ਸੀ ਤੇ ਨਿੱਕੇ ਪੈਰੀ ਸਿੱਧੂ ਮੂਸੇਵਾਲਾ ਰੀਬਰਥ। ਲੈਜੈਂਡ ਕਦੇ ਮਰਦੇ ਨਹੀਂ ਹੁੰਦੇ। ਆਪਣਾ ਸਾਰਿਆਂ ਨੂੰ ਫਿਰ ਤੋਂ ਨਵੀਂ ਕਲਮ ਮਿਲ ਚੁੱਕੀ ਹੈ ਤੇ ਉਹ ਵਾਹਿਗੁਰੂ ਦਾ ਸ਼ੁਕਰਗੁਜ਼ਾਰ ਕਰਦੇ ਆ। ਸਿੱਧੂ ਦਾ ਨੇਚਰ ਬਹੁਤ ਹੀ ਵਧੀਆ ਸੀ, ਡਾਊਨ ਟੂ ਅਰਥ ਬੰਦਾ ਸੀ। ਜਿਸ ਤਰ੍ਹਾਂ ਆਪਾਂ ਕਹਿੰਦੇ ਆ ਕਿ ਗੀਤਾਂ ਦੇ ਵਿੱਚ ਹਨਾ ਹਥਿਆਰਾਂ ਵਾਲੇ ਗੀਤ ਗਾਉਂਦਾ ਸੀ ਜਾਂ ਅਲੱਗ ਤਰ੍ਹਾਂ ਦਾ ਆਪਦਾ ਜੋਨਰ ਸੀ ਬੰਦੇ ਦਾ, ਪਰ ਆਪਦੀ ਹਿੱਕ ਠੋਕ ਕੇ ਹਰ ਚੀਜ਼ ਗਾ ਕੇ ਗਿਆ ਤੇ ਗੀਤਾਂ ਦੇ ਵਿੱਚ ਹੇਟਰਾਂ ਨੂੰ ਜਵਾਬ ਵੀ ਫਿਰ ਤਕੜੇ ਹੀ ਲਿਖ ਕੇ ਜਾਂਦਾ ਸੀ। ਤੇ ਸਿੱਧੂ ਬਾਈ ਇੱਕ ਗੱਲ ਹਮੇਸ਼ਾ ਕਹਿੰਦਾ ਹੁੰਦਾ ਸੀ ਕਿ ਇੰਡਸਟਰੀ 'ਚ ਠੁੱਕ ਸਲਮਾਨ ਵਰਗੀ, ਕਿ ਇੰਡਸਟਰੀ 'ਚ ਠੁੱਕ ਹੈ ਜਿਹੜੀ ਉਹ ਸਲਮਾਨ ਖਾਨ ਵਰਗੀ ਆ ਪੰਜਾਬੀ ਇੰਡਸਟਰੀ ਦੇ ਵਿੱਚ। ਜਿਵੇਂ ਸਲਮਾਨ ਖਾਨ, ਜੇ ਕੋਈ ਸਲਮਾਨ ਖਾਨ ਨਾਲ ਦੁਸ਼ਮਣੀ ਪਾਉਂਦਾ ਸੀ, ਕੋਈ ਵੀ ਐਕਟਰ ਹੋਵੇ ਜਾਂ ਪ੍ਰੋਡਿਊਸਰ ਹੋਵੇ ਜਾਂ ਡਾਇਰੈਕਟਰ ਹੋਵੇ ਕੋਈ, ਤਾਂ ਇਸ ਤਰ੍ਹਾਂ ਮੰਨ ਲਓ ਉਹਦਾ ਨਾਮੋ ਨਿਸ਼ਾਨ ਹੀ ਮਿਟਾ ਦਿੰਦਾ ਸੀ ਇੰਡਸਟਰੀ ਚੋਂ। ਇਸ ਤਰ੍ਹਾਂ ਦੀ ਸਲਮਾਨ ਖਾਨ ਦੀ ਠੁੱਕ ਹੈ ਹਨਾ, ਗੋਡਫਾਦਰ ਕਹਿੰਦੇ ਨੇ ਉਹਨੂੰ। ਜਿੰਨੇ ਵੀ ਕੋਈ ਸਿੰਗਰ ਹੈ, ਐਕਟਰ ਹੋਏ ਨੇ, ਜਿਵੇਂ ਵਿਵੇਕ ਓਬਰਾਏ ਹੋ ਗਿਆ, ਅਰਿਜੀਤ ਹੋ ਗਿਆ, ਹੋਰ ਜਿਨ੍ਹਾਂ ਨੇ ਸਲਮਾਨ ਖਾਨ ਦੇ ਨਾਲ ਪੰਗਾ ਲਿਆ, ਉਹਨਾਂ ਨੂੰ ਆਪਦੇ ਕੈਰੀਅਰ ਤੋਂ ਹੱਥ ਧੋਣਾ ਪੈ ਗਿਆ। ਤੇ ਜਿਹਨੂੰ ਚਾਵੇ ਸਲਮਾਨ ਖਾਨ ਫਿਰ ਫਰਸ਼ ਤੋਂ ਅਰਸ਼ ਤੇ ਵੀ ਲੈ ਜਾਂਦਾ ਸੀ। ਇਦਾਂ ਦਾ ਦਿਲ ਦਰਿਆ ਬੰਦਾ ਸਲਮਾਨ ਖਾਨ। ਕਿੰਨੇ ਗਰੀਬ ਲੋਕਾਂ ਦੀ ਉਹ ਮਦਦ ਕਰਦਾ ਹੈ ਤੇ ਲੋਕ ਉਹਨੂੰ ਚਾਹੁੰਦੇ ਵੀ ਨੇ ਉਹਦੇ ਫੈਨ, ਕਿ ਨੱਬੇ ਪਰਸੈਂਟ ਪੈਸਾ ਉਹ ਚੈਰਿਟੀ ਦੇ ਵਿੱਚ ਚੈਰਿਟੀ ਚੈਰਿਟੀ ਚ ਦਿੰਦਾ। ਨੱਬੇ ਪਰਸੈਂਟ ਪੈਸਾ ਆਪਦੀ ਇਨਕਮ ਦਾ ਉਹ ਦਸ ਪਰਸੈਂਟ ਹੀ ਹਿਸਾਬ ਦੇ ਕੋਲ ਰੱਖਦਾ। ਤਾਂ ਹੀ ਸਿੱਧੂ ਮੂਸੇਵਾਲਾ ਕਹਿੰਦਾ ਸੀ ਕਿ ਇੰਡਸਟਰੀ 'ਚ ਠੁੱਕ ਭਾਈ ਸਲਮਾਨ ਖਾਨ ਵਰਗੀ ਹੈ। ਕਿ ਇੱਧਰ ਵੀ ਇਸੇ ਤਰ੍ਹਾਂ ਹੀ ਸੀ, ਅਗਰ ਕਿਸੇ ਨੇ ਹਿੱਟ ਹੋਣਾ ਹੁੰਦਾ ਸੀ ਤਾਂ ਸਿੱਧੂ ਦੀ ਉਹ ਬੁਰਾਈ ਸ਼ੁਰੂ ਕਰ ਦਿੰਦਾ ਸੀ। ਕਿਸੇ ਨੇ ਹਿੱਟ ਹੋਣਾ ਤਾਂ ਸਿੱਧੂ ਦੀ ਬੁਰਾਈ ਸ਼ੁਰੂ ਕਰ ਦੋ। ਤੇ ਇਦਾਂ ਦੇ ਬਹੁਤ ਚਿਹਰੇ ਸੀ ਜਿਨ੍ਹਾਂ ਨੂੰ ਸਿੱਧੂ ਮੂਸੇਵਾਲੇ ਨੇ ਲਾਂਚ ਕੀਤਾ ਸੀ। ਕਲਮ ਦੀ ਕਦਰ ਕਰਦਾ ਸੀ ਸਿੱਧੂ ਮੂਸੇਵਾਲਾ। ਹੁਣ ਕੁਝ ਪ੍ਰੈਸ ਰਿਪੋਰਟਰ ਜਿਹੜੇ ਪਹਿਲਾਂ ਸਿੱਧੂ ਨੂੰ ਗਲਤ ਬੋਲਦੇ ਹੁੰਦੇ ਸੀ, ਹੁਣ ਉਹਨਾਂ ਦੇ ਸਿੱਧੂ ਬਈ ਦੇ ਗਲਤ ਗਏ ਤੋਂ ਬਾਅਦ ਹਾਵ ਭਾਵ ਬਦਲ ਗਏ ਸੀ। ਤੇ ਹੁਣ ਫੇਰ ਜਦੋਂ ਸਿੱਧੂ ਮੂਸੇਵਾਲੇ ਨੇ ਜਨਮ ਲਿਆ ਉਸੇ ਹੀ ਘਰ 'ਚ, ਹੁਣ ਫੇਰ ਉਹਨਾਂ ਦੇ ਹਾਵ ਭਾਵ ਬਦਲ ਗਏ।
ਬਾਪੂ ਬਲਕੌਰ ਸਿੰਘ ਨੂੰ ਬੇਨਤੀ ਹੈ ਕਿ ਚਮਚਿਆਂ ਤੋਂ ਹਮੇਸ਼ਾ ਬਚ ਕੇ ਰਹੀਓ, ਇਹਨਾਂ ਨੂੰ ਤਾਂ ਘਰੇ ਆਪਦੇ ਐਂਟਰ ਹੋਣ ਹੀ ਨਾ ਦਈਓ। ਬਹੁਤ ਲੋਕ ਜਿਹੜੇ ਪਹਿਲਾਂ ਦਗੇਬਾਜ਼ੀਆਂ ਕਰ ਗਏ, ਉਹ ਹੁਣ ਵੀ ਕੁਝ ਨਾ ਕੁਝ ਕਰਨ ਨੂੰ ਤਿਆਰ ਬੈਠੇ ਨੇ। ਉਹਨਾਂ ਤੋਂ ਵਾਹਿਗੁਰੂ ਰਕਸ਼ਾ ਕਰੇ, ਬਚਾਵ ਰੱਖੇ ਉਹਨਾਂ ਤੋਂ। ਬਾਕੀ ਕਮੈਂਟ ਦੇ ਵਿੱਚ ਤੁਸੀਂ ਦੱਸੋ ਕਿ ਸਿੱਧੂ ਮੂਸੇਵਾਲੇ ਦਾ ਜਨਮ ਦੁਬਾਰਾ ਫਿਰ ਹੋਇਆ। ਤੇ ਬਾਪੂ ਬਲਕੌਰ ਸਿੰਘ ਨੂੰ ਵੀ ਬੇਨਤੀ ਹੈ ਕਿ ਇੱਕ ਨਵਾਂ ਗੀਤ ਛੱਡ ਦਿੱਤਾ ਜਾਵੇ, ਕਿਉਂਕਿ ਉਡੀਕ ਰਹੇ ਨੇ ਕਦੋਂ ਦੇ ਸਿੱਧੂ ਮੂਸੇਵਾਲੇ ਦੇ ਫੈਨ, ਜਿਹੜੇ ਉਹਦੇ ਭਰਾ ਨੇ, ਨਵੇਂ ਗੀਤ ਨੂੰ ਉਡੀਕ ਰਹੇ ਨੇ। ਕਿਹੜੇ ਕਿਹੜੇ ਚਾਹੁੰਦੇ ਆ ਵੀਰ ਕਿ ਸਿੱਧੂ ਮੂਸੇਵਾਲੇ ਦਾ ਨਵਾਂ ਗੀਤ ਜਲਦੀ ਹੀ ਰਿਲੀਜ਼ ਹੋਵੇ? ਕਮੈਂਟ ਦੇ ਵਿੱਚ ਯੈਸ ਜ਼ਰੂਰ ਦੱਸਿਓ ਲਿਖ ਕੇ।